ਇਹ ਤਾਂ ਬਾਹਰੋਂ ਸੇਵਾ ਹੈ ਮੈਂ ਜਿਹੜਾ ਆਇਆ ਮੈਂ ਤੇ ਵੀ ਚਲਾਵੇ ਨਾਲ ਹੀ ਮੈਂ ਤਾਂ ਵੀ ਚਲਾਵਾ ਮੈਂ ਤੇ ਆ ਗਿਆ ਉਸ ਤੋਂ ਲੈ ਆ ਗਏ ਪਰ ਕੰਮ ਨਹੀਂ ਗੱਲ ਬਣਦੀ ਨਹੀਂ ਫੱਡੀ ਅੰਦਰ ਦੇ ਸਾਨੂੰ ਨਹੀਂ ਸਿਲੰਡਰ ਹੀ ਨੇ ਉਹ ਦੂਜਾ ਪਾਂਚੇ ਹੀ ਕਿ ਹਵਾ ਵਾਲੀ ਹੋਤ ਕੋਈ ਜੀ ਇਹੋ ਵਿਚਾਰੇ ਆ ਕੇ ਬੜੀ ਮੜੀ ਨਹੀਂ ਹੋ ਗਿਆ ਥੋੜੀ ਤੇ ਗੱਲ ਇਹ ਹੋਈ ਸਾਡੀ ਦੁਕਾਨ ਹੀ ਸਾਡੇ ਨਿੱਕੇ ਭਰਾ ਨੇ ਪਾਈ ਸੀ ਮੋਟਰਸਾਈਕਲ ਮਕੈਨਿਕ ਦੀ ਤੇ ਸਾਨੂੰ 2:00 ਵਜੇ ਦੇ ਨਾਲ ਫੋਨ ਜਾਂਦਾ ਕਿ ਤੁਹਾਡੀ ਦੁਕਾਨ ਦੇ ਅੰਦਰੋਂ ਧੂਆ ਨਿਕਲ ਰਿਹਾ ਜਦੋਂ ਅਸੀਂ ਆਣ ਕਿਵੇਂ ਨਹੀਂ ਤੇ ਅੱਗ ਇੰਨੀ ਕੁ ਫੈਲ ਗਈ ਕਿ ਜਿਹਦੇ ਅੰਦਰ ਦਾ ਸਮਾਨ ਹੀ 7 ਕੋ ਲੱਖ ਦਾ ਨੁਕਸਾਨ ਹੋ ਗਿਆ ਜੀ ਸਾਡਾ ਪਤਾ ਲੱਗਾ ਵੀ ਕਿੱਦਾਂ ਨਹੀਂ ਇਹ ਜੀ ਨਹੀਂ ਹਜੇ ਕੋਈ ਨਹੀਂ ਪਤਾ ਲੱਗਾ ਜੀ ਕੀ ਹੋਇਆ ਕੀ ਨਹੀਂ ਕੀ ਮੰਗ ਕਰਦੇ ਮੰਗ ਸਰਕਾਰ ਕੋਲੋਂ ਜੀ ਕਿ ਸਾਨੂੰ ਥੋੜਾ ਜਿਹਾ ਮਦਦ ਕੀਤੀ ਜਾਵੇ ਗਰੀਬ ਪਰਿਵਾਰ ਨਾਲ ਸੰਬੰਧਤ ਆ ਕਿਉਂਕਿ ਜੇ ਜੇ ਮਦਦ ਨਹੀਂ ਹੁੰਦੀ ਤੇ ਸਾਡੇ ਜਿਹੜਾ ਅਗਲਾ ਰੋਜ਼ਗਾਰ ਹੋ ਨਹੀਂ ਚੱਲਣਾ ਸਾਰੇ ਸਮਾਨ ਜਿਹੜਾ ਤੁਸੀਂ ਆਪ ਵੀਡੀਓ ਰਾਹੀਂ ਦੇਖ ਸਕਦੇ ਜੇ ਕਿੰਨਾ ਸਮਾਨ ਸੀਗਾ ਅੰਦਰ ਸਪੇਅਰ ਪਾਰ ਦਾ ਸਮਾਨ ਇੰਨਾ ਹੀਗਾ ਮੋਟਰਸਾਈਕਲ ਹੀਗੇ ਦੋ ਇੱਕ ਐਕਟ ਐਕਟ ਹੋਆ ਜਿਹੜੀ ਬੰਨ ਵਾਸਤੇ ਆਈ ਸੀ ਉਹਨਾਂ ਨੂੰ ਹੀ ਦੇਣੀ ਐ ਕਿਥੋਂ ਦੇਣੀ ਐ ਜਿਹੜੇ ਸਰਕਾਰ ਤੋਂ ਇਹ ਅਪੀਲ ਆ ਕਿ ਸਾਡੀ ਕੋਈ ਨਾ ਕੋਈ ਮਦਦ ਕੀਤੀ ਜਾਵੇ ਅੱਗ ਤੇ ਕਾਬੂ ਕਿੱਦਾਂ ਬਣਾਇਆ ਅੱਗ ਤੇ ਫਾਇਰ ਬ੍ਰਿਗੇਡ ਦੀ ਗੱਡੀ ਆਈ ਜੀ ਪਹਿਲਾਂ ਲੋਕਲ ਵੀਰਾਂ ਨੇ ਸਾਰੇ ਪਿੰਡ ਨੇ ਸਾਥ ਦਿੱਤਾ ਗੱਡੀ ਅਟ੍ਰੈਕਟਰ ਖੜਾ ਆਏ ਉਹਦੇ ਨਾਲ ਟਾਂਚੀ ਆ ਪਾਣੀ ਪਾਉਂਦੇ ਨੇ ਪਰ ਨਹੀਂ ਕੰਟਰੋਲ ਨਹੀਂ ਹੋ ਰਿਹਾ ਫਿਰ ਫਾਇਰ ਬ੍ਰਿਗੇਡ ਦੀ ਗੱਡੀ ਆਈ ਆ ਉਹਨਾਂ ਨੇ ਆਣ ਕੇ ਕੰਟਰੋਲ ਅੱਗ ਤੇ ਪਾਇਆ